ਸਤਿ ਸ੍ਰੀ ਅਕਾਲ ਜੀ ਸਾਧ ਸੰਗਤ ਜੀ। ਇਹ ਸਾਖੀ ਉਦੋਂ ਦੀ ਹੈ ਜਦੋਂ ਔਰੰਗਜ਼ੇਬ ਦੀ ਫੌਜ ਨੇ ਔਰੰਗਜ਼ੇਬ ਅੱਗੇ ਬੇਨਤੀ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਿੱਖਾਂ ਦੀ ਫੌਜ ਤਿਆਰ ਕਰ ਲਈ ਹੈ ਤੇ ਇਹ ਸਿੱਖ ਸ਼ਸਤਰਧਾਰੀ ਹਨ। ਉਸਨੇ ਇੱਕ ਬਹੁਤ ਸੋਹਣਾ ਤਖਤ ਤਿਆਰ ਕਰ ਲਿਆ ਹੈ ਤੇ ਹੁਣ ਗੁਰੂ ਗੋਬਿੰਦ ਸਿੰਘ ਤੁਹਾਡੇ ਤੋਂ ਉੱਚਾ ਤਖਤ ਸਜਾ ਕੇ ਬੈਠਾ ਹੈ। ਗੁਰੂ ਗੋਬਿੰਦ ਸਿੰਘ ਜੀ ਤਾਂ ਆਪਣੇ ਸਿਰ ਤੇ ਕਲਗੀ ਸਜਾ ਕੇ ਰੱਖਦਾ ਹੈ। ਤੇ ਉਸ ਸਮੇਂ ਸੈਨਾ ਦੇ ਨਾਲ ਪਹਾੜੀ ਰਾਜੇ ਵੀ ਸਨ। ਪਹਾੜੀ ਰਾਜਿਆਂ ਨੇ ਇਹ ਸਭ ਕੁਝ ਜਦੋਂ ਔਰੰਗਜ਼ੇਬ ਨੂੰ ਦੱਸਿਆ, ਉਹ ਕਹਿਣ ਲੱਗ ਪਏ, ਜੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਇਸ ਤਰ੍ਹਾਂ ਹੀ ਵੱਧਦੀ ਗਈ, ਕਿਤੇ ਉਹ ਪੂਰੇ ਦੇਸ਼ ਉੱਪਰ ਰਾਜ ਹੀ ਨਾ ਕਰਨ ਲੱਗ ਜਾਣ। ਔਰੰਗਜ਼ੇਬ ਨੇ ਉਸ ਸਮੇਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਮੈਂ ਕਦੇ ਵਧਣ ਨਹੀਂ ਦੇਵਾਂਗਾ। ਔਰੰਗਜ਼ੇਬ ਨੇ ਆਪਣੇ ਮਹਿਲ ਦੇ ਦਰਬਾਰ ਵਿੱਚ ਸਾਰੇ ਸੰਤਰੀ ਮੰਤਰੀ ਸੱਦ ਲਏ। ਉਸਨੇ ਗੱਜ ਕੇ ਕਿਹਾ ਕਿ ਕੋਈ ਅਜਿਹਾ ਸੂਰਮਾ ਹੈ ਜੋ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਲਿਆਵੇ, ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ ਜਾਏਗਾ। ਉਸ ਸਮੇਂ ਕੋਈ ਵੀ ਸੂਰਮਾ ਨਹੀਂ ਉੱਠਿਆ। ਸਭ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਡਰ ਸੀ। ਸਾਰੇ ਜਾਣਦੇ ਸੀ ਕਿ ਉਸ ਨੂੰ ਮਾਰਨਾ ਕੋਈ ਸੌਖਾ ਨਹੀਂ ਹੈ। ਔਰੰਗਜ਼ੇਬ ਬੜਾ ਹੈਰਾਨ ਹੋਇਆ। ਉਸ ਦੀ ਫੌਜ ਵਿੱਚੋਂ ਇੱਕ ਵੀ ਬੰਦਾ ਅਜਿਹਾ ਨਹੀਂ ਜੋ ਅੱਗੇ ਆ ਕੇ ਕਹਿ ਦੇਵੇ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆਵਾਂਗਾ। ਬਾਹਰ ਬੈਠਾ ਇੱਕ ਸੂਰਮਾ ਸੈਯਦ ਖਾਨ ਉੱਠਿਆ ਤੇ ਬੜੇ ਹੰਕਾਰ ਵਿੱਚ ਉੱਠਿਆ ਤੇ ਆ ਕੇ ਕਹਿਣ ਲੱਗਾ, ਬਾਦਸ਼ਾਹ, ਮੈਂ ਲੈ ਕੇ ਆਵਾਂਗਾ ਗੁਰੂ ਗੋਬਿੰਦ ਸਿੰਘ ਜੀ ਨੂੰ, ਬਸ ਮੈਨੂੰ ਤੁਹਾਡੀ ਫੌਜ ਦੀ ਲੋੜ ਹੈ। ਉਸ ਸਮੇਂ ਔਰੰਗਜ਼ੇਬ ਨੇ ਹਜ਼ਾਰ ਮੋਹਰਾਂ ਤੇ ਆਪਣੇ ਸੈਨਿਕ ਦੇ ਕੇ ਉਸ ਨੂੰ ਭੇਜ ਦਿੱਤਾ। ਉਸ ਨੂੰ ਅਨੰਦਪੁਰ ਭੇਜ ਦਿੱਤਾ ਗਿਆ। ਸੈਯਦ ਖਾਨ ਜਦੋਂ ਆਪਣੀ ਫੌਜ ਨੂੰ ਲੈ ਕੇ ਪੰਜਾਬ ਪੁੱਜਿਆ, ਉਸ ਨੂੰ ਖਿਆਲ ਆਇਆ ਕਿ ਕਿਉਂ ਨਾ ਹੁਣ ਮੈਂ ਆਇਆ ਤਾਂ ਹਾਂ, ਆਪਣੀ ਭੈਣ ਤੇ ਜੀਜੇ ਨੂੰ ਮਿਲ ਕੇ ਜਾਵਾਂ। ਉਸ ਦੇ ਜੀਜੇ ਦਾ ਨਾਂ ਸੀ ਪੀਰ ਬੁੱਧੂ ਸ਼ਾਹ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਸ਼ਰਧਾਲੂ ਸੀ। ਉਸ ਨੇ ਆਪਣੇ ਸੱਤ ਸੌ ਚੇਲੇ ਤੇ ਆਪਣੇ ਪੁੱਤਰ ਭੰਗਾਣੀ ਦੇ ਯੁੱਧ ਵਿੱਚ ਗੁਰੂ ਜੀ ਨੂੰ ਦੇ ਦਿੱਤੇ ਸਨ। ਇਸ ਯੁੱਧ ਵਿੱਚ ਉਹਨਾਂ ਦੇ ਦੋ ਪੁੱਤਰ ਸ਼ਹੀਦ ਵੀ ਹੋ ਗਏ ਸਨ। ਸੈਯਦ ਖਾਨ ਜਿੱਥੇ ਹਮਲਾ ਕਰਨ ਚੱਲਾ ਸੀ, ਉਹ ਗੁਰੂ ਗੋਬਿੰਦ ਸਿੰਘ ਤਾਂ ਉਸ ਦੇ ਭੈਣ ਤੇ ਜੀਜੇ ਦਾ ਉੱਚ ਪੀਰ ਸੀ। ਉਹ ਜਿਵੇਂ ਹੀ ਆਪਣੀ ਭੈਣ ਦੇ ਪਿੰਡ ਪਹੁੰਚਿਆ ਤਾਂ ਉਸਨੇ ਸੋਚਿਆ ਕਿ ਮੈਨੂੰ ਦੇਖ ਕੇ ਮੇਰੀ ਭੈਣ ਦੀ ਪਿੰਡ ਵਿੱਚ ਬੜੀ ਸ਼ੋਭਾ ਹੋਏਗੀ। ਸਾਰੇ ਮੈਨੂੰ ਦੇਖ ਕੇ ਮੇਰੀ ਭੈਣ ਨੂੰ ਕਹਿਣਗੇ ਕਿ ਉਸ ਦਾ ਭਰਾ ਫੌਜ ਦਾ ਜਰਨੈਲ ਬਣ ਗਿਆ ਹੈ। ਇਹੀ ਸੋਚਦਾ ਹੋਇਆ ਸੈਯਦ ਖਾਨ ਆਪਣੀ ਭੈਣ ਦੇ ਘਰ ਪਹੁੰਚ ਗਿਆ। ਉਸ ਦੀ ਭੈਣ ਨਸੀਰਾ ਉਸ ਨੂੰ ਦੇਖ ਕੇ ਬੜੀ ਖੁਸ਼ ਹੋਈ। ਉਸ ਨੇ ਖੁਸ਼ ਹੋ ਕੇ ਕਿਹਾ ਕਿ ਵੀਰੇ, ਮੈਨੂੰ ਪਤਾ ਲੱਗਿਆ ਹੈ ਕਿ ਤੇਰੇ ਕੋਲ ਬਹੁਤ ਵੱਡੀ ਫੌਜ ਹੈ ਤੇ ਹੁਣ ਤੂੰ ਫੌਜ ਦਾ ਜਰਨੈਲ ਬਣ ਗਿਆ ਏਂ। ਮੈਂ ਤੇਰੀ ਤਰੱਕੀ ਦੇਖ ਕੇ ਬਹੁਤ ਖੁਸ਼ ਹਾਂ। ਫਿਰ ਉਸ ਦੀ ਭੈਣ ਨੇ ਪੁੱਛਿਆ, ਵੀਰੇ, ਸਾਨੂੰ ਇਹ ਤਾਂ ਦੱਸ ਵੀ ਤੂੰ ਇੰਨੀ ਵੱਡੀ ਫੌਜ ਲੈ ਕੇ ਜਾ ਕਿੱਥੇ ਰਿਹਾ ਹੈ? ਉਸ ਸਮੇਂ ਸੈਯਦ ਖਾਨ ਨੇ ਕਿਹਾ ਕਿ ਮੈਂ ਇਹ ਫੌਜ ਲੈ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਰਿਹਾ ਹਾਂ। ਉਹ ਸਾਡਾ ਬਹੁਤ ਵੱਡਾ ਦੁਸ਼ਮਣ ਹੈ, ਮੈਂ ਉਸ ਨੂੰ ਮਾਰਨ ਚੱਲਿਆ ਹਾਂ। ਇਹ ਗੱਲ ਸੁਣ ਕੇ ਉਹਦੀ ਭੈਣ ਬੜੀ ਦੁਖੀ ਹੋਈ। ਉਹ ਕਹਿਣ ਲੱਗੀ ਕਿ ਉਹ ਤਾਂ ਬਹੁਤ ਵੱਡੀ ਸ਼ਕਤੀ ਹੈ। ਫਿਰ ਉਸ ਦਾ ਭਰਾ ਕਹਿਣ ਲੱਗਾ ਕਿ ਨਸੀਰਾ, ਤੂੰ ਕਿਵੇਂ ਭੁੱਲ ਸਕਦੀ ਐ, ਤੇਰੇ ਦੋ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਯੁੱਧ ਵਿੱਚ ਮਾਰੇ ਗਏ ਸਨ। ਨਸੀਰਾ ਕਹਿਣ ਲੱਗੀ, ਮੇਰੇ ਪੁੱਤ ਬਹੁਤ ਕਿਸਮਤ ਵਾਲੇ ਹਨ, ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਹਨ। ਉਸਨੇ ਕਿਹਾ, ਤੂੰ ਆਪਣੀ ਭੈਣ ਦੀ ਗੱਲ ਮੰਨ ਤੇ ਵਾਪਸ ਚਲਾ ਜਾ, ਤੈਨੂੰ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਕੇ ਕੁਝ ਨਹੀਂ ਮਿਲਣਾ। ਆਪਣੀ ਭੈਣ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਸੈਯਦ ਖਾਨ ਬੜਾ ਗੁੱਸੇ ਵਿੱਚ ਆ ਗਿਆ। ਉਹ ਕਹਿਣ ਲੱਗਾ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਉਹ ਆਪਣੀ ਫੌਜ ਲੈ ਕੇ ਅਨੰਦਪੁਰ ਸਾਹਿਬ ਚੱਲ ਪਿਆ ਅਤੇ ਸਭ ਤੋਂ ਪਹਿਲਾਂ ਉਸਨੇ ਇੱਕ ਖੁੱਲ੍ਹੇ ਮੈਦਾਨ ਵਿੱਚ ਡੇਰਾ ਲਾ ਲਿਆ ਤੇ ਉੱਥੇ ਮੰਜਾ ਡਾਹ ਕੇ ਵਿਉਂਤ ਬਣਾਉਣ ਲੱਗਾ ਕਿ ਕਿਵੇਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣਾ ਹੈ। ਉਸਨੇ ਆਪਣੀ ਕੁਝ ਫੌਜ ਅਨੰਦਪੁਰ ਸਾਹਿਬ ਭੇਜੀ। ਇਹ ਇਸ ਲਈ ਭੇਜੀ ਗਈ ਸੀ ਤਾਂ ਕਿ ਉਹ ਫੌਜ ਜਾ ਕੇ ਅਨੰਦਪੁਰ ਸਾਹਿਬ ਦਾ ਅਤਾ ਪਤਾ ਲੈ ਕੇ ਆਉਣ। ਜਿਵੇਂ ਹੀ ਉਸ ਨੂੰ ਪਤਾ ਲੱਗਿਆ ਕਿ ਅਨੰਦਪੁਰ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਕੋਲ ਸਿਰਫ ਸੱਤ ਸੌ ਸਿੰਘ ਹਨ, ਉਸ ਨੂੰ ਬੜੀ ਤਸੱਲੀ ਹੋਈ। ਉਹ ਕਹਿਣ ਲੱਗਾ, ਗੁਰੂ ਗੋਬਿੰਦ ਸਿੰਘ ਜੀ ਕੋਲ ਤਾਂ ਸਿਰਫ ਸੱਤ ਸੌ ਸਿੱਖ ਹੀ ਹਨ, ਉਹਨਾਂ ਕੋਲ ਨਾ ਤਾਂ ਤੋਪਾਂ ਹਨ, ਨਾ ਹੀ ਕੋਈ ਵੱਡੀ ਫੌਜ ਹੈ, ਨਾ ਹੀ ਵੱਡੇ ਹਥਿਆਰ ਹਨ, ਉਹਨਾਂ ਕੋਲ ਤਾਂ ਸਿਰਫ ਕਿਰਪਾਨਾਂ ਹੀ ਹਨ। ਉਹ ਕਹਿਣ ਲੱਗਾ ਕਿ ਗੁਰੂ ਕੋਲ ਤਾਂ ਸੱਤ ਸੌ ਬੰਦੇ ਹੀ ਹਨ, ਉਹ ਭਲਾ ਮੇਰਾ ਕੀ ਵਿਗਾੜਨਗੇ। ਗੁਰੂ ਗੋਬਿੰਦ ਸਿੰਘ ਜੀ ਤਾਂ ਆਪ ਜਾਣੀ ਜਾਣ ਸੀ ਤੇ ਫਿਰ ਸਾਹਿਬ ਕਮਾਲ ਆਪਣੇ ਮਹਿਲ ਵਿੱਚ ਬੈਠੇ ਦੇਖ ਰਹੇ ਸਨ ਕਿ ਕਿਵੇਂ ਸੈਯਦ ਖਾਨ ਵਿਉਂਤਾਂ ਬਣਾ ਰਿਹਾ ਸੀ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਮੀਲ ਦੂਰ ਤੋਂ ਇੱਕ ਤੀਰ ਚਲਾਇਆ, ਜੋ ਆ ਕੇ ਸੈਯਦ ਖਾਨ ਦੇ ਮੰਜੇ ਦੇ ਸੱਜੇ ਪਾਵੇ ਤੇ ਵੱਜਾ ਤੇ ਫਿਰ ਸਾਰੇ ਪਾਸੇ ਹਲਚਲ ਮੱਚ ਗਈ ਕਿ ਇਹ ਤੀਰ ਕਿੱਥੋਂ ਆਇਆ, ਕਿਸਨੇ ਚਲਾਇਆ। ਅਜੇ ਤਾਂ ਜੰਗ ਵੀ ਸ਼ੁਰੂ ਨਹੀਂ ਹੋਈ, ਇਹ ਤੀਰ ਕਿੱਥੋਂ ਆਇਆ ਹੈ? ਸਾਰੇ ਸੋਚਣ ਲੱਗ ਪਏ ਤੇ ਸੈਯਦ ਖਾਨ ਕਹਿਣ ਲੱਗਾ ਕਿ ਜੇ ਮੇਰੇ ਮੱਥੇ ਵਿੱਚ ਵੱਜਦਾ ਮੈਂ ਤਾਂ ਮਰ ਹੀ ਜਾਣਾ ਸੀ। ਉਹ ਬੜਾ ਘਬਰਾਇਆ ਹੋਇਆ ਸੀ। ਜਦੋਂ ਆ ਕੇ ਸਿਪਾਹੀਆਂ ਨੇ ਤੀਰ ਦੇਖਿਆ ਤਾਂ ਉਹ ਕਹਿਣ ਲੱਗੇ, ਇਹ ਤਾਂ ਗੁਰੂ ਗੋਬਿੰਦ ਸਿੰਘ ਦਾ ਤੀਰ ਹੈ, ਸਿਰਫ ਉਹੀ ਹਨ ਜਿਨ੍ਹਾਂ ਦੇ ਤੀਰ ਤੇ ਸੋਨਾ ਲੱਗਿਆ ਹੁੰਦਾ ਹੈ। ਅਜਿਹਾ ਦੇਖ ਕੇ ਸੈਯਦ ਖਾਨ ਬਹੁਤ ਪਰੇਸ਼ਾਨ ਹੋ ਗਿਆ, ਕਿਉਂਕਿ ਉਸ ਜਗ੍ਹਾ ਤੋਂ ਅਨੰਦਪੁਰ ਸਾਹਿਬ ਇੱਕੀ ਕਿਲੋਮੀਟਰ ਦੂਰ ਸੀ। ਉਹ ਬਹੁਤ ਪਰੇਸ਼ਾਨ ਹੋਇਆ ਤੇ ਕਹਿਣ ਲੱਗਾ ਕਿ ਇੰਨੀ ਦੂਰ ਤੋਂ ਕੋਈ ਕਿਵੇਂ ਤੀਰ ਛੱਡ ਸਕਦਾ ਹੈ।
ਉਹ ਕਹਿਣ ਲੱਗਾ ਕਿ ਜਾਂ ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਕਰਾਮਾਤੀ ਹੈ ਜਾਂ ਫਿਰ ਉਹ ਲੁਕ ਕੇ ਕਿਸੇ ਪਾਸਿਓਂ ਤੀਰ ਛੱਡ ਰਿਹਾ ਹੈ। ਐਨੀ ਦੂਰੋਂ ਤੀਰ ਛੱਡਣਾ ਬਹੁਤ ਮੁਸ਼ਕਿਲ ਕੰਮ ਹੈ। ਉਸ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਜਾ ਕੇ ਜੰਗਲਾਂ ਵਿੱਚ ਤਲਾਸ਼ੀ ਕਰੋ, ਤੁਸੀਂ ਸਾਰੇ ਲੱਭੋ ਕਿ ਗੁਰੂ ਗੋਬਿੰਦ ਸਿੰਘ ਕਿੱਥੇ ਲੁਕਿਆ ਹੋਇਆ ਹੈ। ਉਸ ਦੇ ਸਿਪਾਹੀਆਂ ਨੇ ਸਾਰੇ ਜੰਗਲ ਛਾਣ ਮਾਰੇ, ਉਹਨਾਂ ਨੂੰ ਕੋਈ ਗੁਰੂ ਨਾ ਲੱਭਾ। ਇਤਿਹਾਸ ਵਿੱਚ ਲਿਖਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਇੱਕ ਹੋਰ ਤੀਰ ਖੱਬੇ ਪਾਵੇ ਵੱਲ ਨੂੰ ਛੱਡਿਆ। ਫਿਰ ਸੈਯਦ ਖਾਨ ਘਬਰਾ ਗਿਆ, ਕਹਿਣ ਲੱਗਾ, ਅਜੇ ਤਾਂ ਜੰਗ ਦਾ ਐਲਾਨ ਵੀ ਨਹੀਂ ਹੋਇਆ, ਗੁਰੂ ਗੋਬਿੰਦ ਸਿੰਘ ਤਾਂ ਪਹਿਲਾਂ ਹੀ ਤੀਰ ਛੱਡੀ ਜਾ ਰਹੇ ਹਨ। ਫਿਰ ਗੁਰੂ ਜੀ ਨੇ ਇੱਕ ਤੀਰ ਹੋਰ ਛੱਡਿਆ ਤੇ ਜਿਸ ਦੇ ਨਾਲ ਇੱਕ ਚਿੱਠੀ ਲੱਗੀ ਹੋਈ ਸੀ, ਉਸ ਦੇ ਉੱਪਰ ਲਿਖਿਆ ਸੀ, ਸੈਯਦ ਖਾਨ, ਤੂੰ ਹਜ਼ਾਰਾਂ ਦੀ ਫੌਜ ਲੈ ਕੇ ਮੇਰੇ ਤੇ ਚੜ੍ਹਾਈ ਕਰਨ ਆਇਆ ਏਂ। ਸੈਯਦ ਖਾਨ, ਮੈਂ ਤੇਰੇ ਤੋਂ ਤੇਰਾਂ ਮੀਲ ਦੂਰ ਬੈਠਾ ਹਾਂ। ਜਦੋਂ ਮੈਂ ਪਹਿਲਾ ਤੀਰ ਮਾਰਿਆ, ਤੇਰੀ ਮੰਜੀ ਦੇ ਸੱਜੇ ਪਾਵੇ ਨਾਲ ਲੱਗਾ ਤੇ ਦੂਜਾ ਤੀਰ ਖੱਬੇ ਪਾਵੇ ਨਾਲ ਲੱਗਾ। ਬਸ ਇੰਨਾ ਯਾਦ ਰੱਖੀਂ, ਜੇ ਮੈਂ ਐਨੀ ਦੂਰੋਂ ਤੇਰੇ ਮੰਜੇ ਦੇ ਪਾਵੇ ਦੇਖ ਰਿਹਾ ਹਾਂ ਤਾਂ ਦਿਖ ਤਾਂ ਮੈਨੂੰ ਤੇਰੀ ਛਾਤੀ ਵੀ ਰਹੀ ਹੈ। ਜੇ ਮੈਂ ਚਾਹੁੰਦਾ ਤਾਂ ਇਹ ਤੀਰ ਤੇਰੀ ਛਾਤੀ ਵਿੱਚ ਵੀ ਮਾਰ ਸਕਦਾ ਸੀ। ਜੇ ਮੈਂ ਹੁਣੇ ਹੀ ਤੇਰੀ ਛਾਤੀ ਵਿੱਚ ਤੀਰ ਮਾਰ ਦਿੰਦਾ ਤਾਂ ਤੇਰੀ ਹਜ਼ਾਰਾਂ ਦੀ ਫੌਜ ਦਾ ਭਲਾ ਕੀ ਹੋਣਾ ਸੀ। ਇਹ ਤਾਂ ਗੁਰੂ ਨਾਨਕ ਦੇਵ ਜੀ ਦਾ ਘਰ ਹੈ, ਚਾਹੇ ਤੂੰ ਇੱਥੇ ਨੀਵਾਂ ਹੋ ਕੇ ਆ, ਚਾਹੇ ਹੰਕਾਰ ਨਾਲ ਆ। ਜਿਹੜਾ ਗੁਰੂ ਨਾਨਕ ਦੇ ਘਰ ਨੀਵਾਂ ਹੋ ਕੇ ਆਉਂਦਾ ਹੈ, ਉਸ ਨੂੰ ਬੜਾ ਪਿਆਰ ਮਿਲਦਾ ਹੈ। ਜੋ ਹੰਕਾਰ ਲੈ ਕੇ ਆਉਂਦਾ ਹੈ, ਉਸ ਦਾ ਸਦਾ ਨਾਸ਼ ਹੁੰਦਾ ਹੈ। ਅਜਿਹੀ ਚਿੱਠੀ ਪੜ੍ਹ ਕੇ ਸੈਯਦ ਖਾਨ ਢਹਿ ਢੇਰੀ ਹੋ ਗਿਆ। ਫਿਰ ਉਹ ਚੱਲ ਪਿਆ ਅਗਲੇ ਦਿਨ ਆਪਣੀ ਹਜ਼ਾਰਾਂ ਦੀ ਫੌਜ ਲੈ ਕੇ ਅਨੰਦਪੁਰ ਸਾਹਿਬ ਤੇ ਚੜ੍ਹਾਈ ਕਰਨ ਲਈ। ਫਿਰ ਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਸੈਯਦ ਖਾਨ ਦੇ ਸਾਹਮਣੇ ਆ ਗਏ। ਗੁਰੂ ਜੀ ਨੂੰ ਸਾਹਮਣੇ ਦੇਖ ਕੇ ਉਸ ਦਾ ਅੱਧਾ ਹੰਕਾਰ ਤਾਂ ਉਸੇ ਵੇਲੇ ਢਹਿ ਢੇਰੀ ਹੋ ਗਿਆ। ਉਸ ਨੇ ਆਪਣੀ ਫੌਜ ਨੂੰ ਹੁਕਮ ਦਿੱਤਾ ਕਿ ਕੋਈ ਵੀ ਬੰਦਾ ਅੱਗੇ ਨਾ ਵਧੇ। ਸੈਯਦ ਖਾਨ ਸੋਚਣ ਲੱਗਾ ਕਿ ਮੈਂ ਤਾਂ ਮਨ ਵਿੱਚ ਕਹਿ ਰਿਹਾ ਸੀ, ਜੇ ਤੂੰ ਇੰਨਾ ਵੱਡਾ ਬਲੀ ਹੈ ਤਾਂ ਮੇਰੇ ਸਾਹਮਣੇ ਆ। ਗੁਰੂ ਗੋਬਿੰਦ ਸਿੰਘ ਤਾਂ ਸੱਚਮੁੱਚ ਹੀ ਸਾਹਮਣੇ ਆ ਗਿਆ। ਸੈਯਦ ਖਾਨ ਨੂੰ ਇੱਕ ਪਾਸੇ ਆਪਣੇ ਭੈਣ ਦੀਆਂ ਕਹੀਆਂ ਗੱਲਾਂ ਯਾਦ ਆਉਣ ਲੱਗੀਆਂ ਤੇ ਦੂਜੇ ਪਾਸੇ ਉਸ ਨੂੰ ਔਰੰਗਜ਼ੇਬ ਦੇ ਕੋਲ ਖਾਧੀ ਹੋਈ ਕਸਮ ਵੀ ਯਾਦ ਆ ਰਹੀ ਸੀ। ਉਸਨੇ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਵਕਤ ਬਿਲਕੁਲ ਹੀ ਇਕੱਲਾ ਹੈ, ਇਸ ਤੇ ਵਾਰ ਕਰਨ ਦਾ ਇਹ ਸਭ ਤੋਂ ਚੰਗਾ ਮੌਕਾ ਹੈ। ਹਜੇ ਸੈਯਦ ਖਾਨ ਸੋਚ ਹੀ ਰਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ, ਸੈਯਦ ਖਾਨ, ਤੂੰ ਸੋਚ ਕੀ ਰਿਹਾ ਏਂ? ਜੋ ਕਰਨਾ ਚਾਹੁੰਦਾ ਏਂ ਕਰ ਲੈ। ਜੰਗ ਦੇ ਮੈਦਾਨ ਵਿੱਚ ਸੋਚਣ ਦਾ ਵੇਲਾ ਨਹੀਂ ਹੁੰਦਾ, ਪਰ ਦੇਖ, ਪਹਿਲਾ ਵਾਰ ਤੂੰ ਹੀ ਕਰੀਂ, ਅਸੀਂ ਤੇਰੇ ਸਾਹਮਣੇ ਹੀ ਖੜ੍ਹੇ ਹਾਂ। ਇੰਨੀ ਗੱਲ ਕਹਿ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਸੈਯਦ ਖਾਨ ਦੇ ਨਜ਼ਦੀਕ ਕਰ ਲਿਆ। ਗੁਰੂ ਗੋਬਿੰਦ ਸਿੰਘ ਜੀ ਨੂੰ ਇੰਨਾ ਨੇੜੇ ਦੇਖ ਕੇ ਸੈਯਦ ਖਾਨ ਬੜਾ ਹੀ ਹੈਰਾਨ ਹੋ ਗਿਆ। ਫਿਰ ਉਸ ਦੀ ਭੈਣ ਦੀ ਕੀਤੀ ਹੋਈ ਅਰਦਾਸ ਰੰਗ ਲੈ ਕੇ ਆਈ। ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਦਾ ਨੂਰ ਦੇਖ ਕੇ ਉਸ ਦੀ ਹੱਥ ਵਿੱਚੋਂ ਤਲਵਾਰ ਡਿੱਗ ਪਈ। ਫਿਰ ਗੁਰੂ ਗੋਬਿੰਦ ਸਿੰਘ ਜੀ ਬੋਲੇ, ਕਿਰਪਾਨ ਚੱਕ ਲੈ।
ਕਿਰਪਾਨ ਚੱਕ ਕੇ ਸੂਰਮਿਆਂ ਵਾਂਗੂ ਵਾਰ ਕਰ, ਤੇਰਾ ਵੈਰੀ ਤੇਰੇ ਸਾਹਮਣੇ ਖੜ੍ਹਾ ਹੈ। ਸੈਯਦ ਖਾਨ ਕਹਿਣ ਲੱਗਾ, ਤੁਸੀਂ ਬੜੇ ਹੀ ਕਿਰਪਾਲੂ ਹੋ। ਸੈਯਦ ਖਾਨ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਗੁਰੂ ਸਾਹਿਬ ਜੀ ਘੋੜੇ ਤੋਂ ਉਤਰੇ ਤੇ ਸੈਯਦ ਖਾਨ ਨੂੰ ਗਲੇ ਨਾਲ ਲਾ ਲਿਆ। ਉੱਥੋਂ ਦਾ ਅਜਿਹਾ ਨਜ਼ਾਰਾ ਦੇਖ ਕੇ ਸੈਯਦ ਖਾਨ ਦੀ ਫੌਜ ਉੱਥੋਂ ਵਾਪਸ ਚਲੀ ਗਈ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਸੈਯਦ ਖਾਨ, ਅੱਜ ਜੰਗ ਦੇ ਮੈਦਾਨ ਵਿੱਚ ਤੇਰੀ ਮੌਤ ਲਿਖੀ ਸੀ, ਪਰ ਤੇਰੀ ਭੈਣ ਲਗਾਤਾਰ ਅਰਦਾਸਾਂ ਕਰ ਰਹੀ ਸੀ। ਉਸ ਦੀਆਂ ਕੀਤੀਆਂ ਅਰਦਾਸਾਂ ਨੇ ਤੇਰੇ ਕਰਮ ਬਦਲ ਦਿੱਤੇ। ਅਜਿਹੀਆਂ ਗੱਲਾਂ ਸੁਣ ਕੇ ਸੈਯਦ ਖਾਨ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਫਿਰ ਸੈਯਦ ਖਾਨ ਅੱਗੇ ਚੱਲ ਕੇ ਬਹੁਤ ਵੱਡਾ ਫਕੀਰ ਬਣ ਗਿਆ। ਇਸ ਤਰ੍ਹਾਂ ਗੁਰੂ ਜੀ ਨੇ ਸੈਯਦ ਖਾਨ ਦੀ ਕਿਸਮਤ ਹੀ ਬਦਲ ਦਿੱਤੀ। ਸਾਧ ਸੰਗਤ ਜੀ, ਇਹ ਸੀ ਸੈਯਦ ਖਾਨ ਦੀ ਸਾਖੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।